ਨੂੰ ਤਿਆਰ ਹੋ? ਆਪਣੇ ਪੁੱਤ ਮੀਤ ਹੇਅਰ ਨੂੰ ਪਾਰਲੀਮੈਂਟ ਪਹੁੰਚਾਉਣ ਨੂੰ ਤਿਆਰ ਹੋ? ਓ ਵੀਰੋ, ਖੁਸ਼ ਕਰਤਾ, ਦਿਲ ਖੁਸ਼ ਕਰਤਾ। ਅੱਜ ਇੰਨੀ ਗਰਮੀ, 47-48 ਡਿਗਰੀ ਤੱਕ ਕਹਿਣ ਨੂੰ ਹੈ, ਜਦੋਂ ਲੋਕ ਇਕੱਠੇ ਹੋ ਜਾਣ 50-52 ਡਿਗਰੀ ਤੱਕ, ਇੰਨੇ ਜ਼ਿਆਦਾ ਭਾਰੀ ਗਿਣਤੀ 'ਚ ਮਾਵਾਂ, ਭੈਣਾਂ, ਬੱਚੇ ਇਕੱਠੇ ਹੋਏ ਨੇ। ਉਹ ਸੁਖਬੀਰ ਬਾਦਲ ਹੋਰਾਂ ਨੂੰ ਦਿਹਾੜੀ ਤੇ ਵੀ ਨਹੀਂ ਮਿਲਦੇ ਬੰਦੇ, ਤੇ ਤੁਸੀਂ ਸਾਨੂੰ ਇੰਨਾ ਪਿਆਰ ਕਰਨ ਆਏ ਹੋ, ਕੋਈ ਮੁੱਲ ਨਹੀਂ। ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮੈਂ ਕਿਹਾ, ਵੋਟਾਂ ਦਾ ਆਖਰੀ ਦਿਨ, ਜਿੱਥੇ ਆਪਾਂ ਸਮਝ ਲਓ ਰੀਬਨ ਨੂੰ ਟੱਚ ਕਰਦੇ ਹੁੰਨੇ ਆ, ਉਹ ਤਾਂ ਫਿਰ ਸੰਗਰੂਰ ਹੀ ਹੈ ਜੀ। ਸੰਗਰੂਰ ਆਉਣਾ ਪੈਣਾ, ਤਾਂ ਸੰਗਰੂਰ ਆਏ ਨੇ ਅੱਜ, ਤਾੜੀਆਂ ਮਾਰ ਕੇ ਸਵਾਗਤ ਕਰਦੇ ਉਹਨਾਂ ਦਾ। ਸੋ ਵੀਰੋ, ਛੇ ਗੇੜ ਹੋ ਗਏ, ਇੱਕ ਰਹਿ ਗਿਆ, ਪਰਸੋਂ ਨੂੰ ਵੋਟਾਂ ਪੈਣਗੀਆਂ। ਵੀਰੋ, ਇੱਕ ਗੱਲ ਤੁਹਾਨੂੰ ਮੈਂ ਦੱਸ ਦੇਣਾ, ਮੋਦੀ ਦੀ ਸਰਕਾਰ ਨਹੀਂ ਆ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਆ ਰਹੀ ਹੈ ਤੇ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਉਸ ਸਰਕਾਰ ਦੇ ਵਿੱਚ ਹੋਊਗਾ। ਵੀਰੋ, ਇਹਨਾਂ ਦੀਆਂ ਵੋਟਾਂ ਤਾਂ 25 ਤਰੀਕ ਨੂੰ ਪੈ ਗਈਆਂ, ਕੇਜਰੀਵਾਲ ਸਾਹਿਬ ਦੀਆਂ। ਇਹ ਚਾਹੁੰਦੇ ਤਾਂ ਆਪਣੇ ਪਰਿਵਾਰ ਨਾਲ ਦਿੱਲੀ ਰਹਿ ਸਕਦੇ ਸੀ, ਇਹਨਾਂ ਨੂੰ ਕੀ ਲੋੜ ਸੀ 50 ਡਿਗਰੀ ਟੈਂਪਰੇਚਰ 'ਚ ਕੰਮ ਕਰਨ ਦੀ? ਪਰ ਇਹਨਾਂ ਨੂੰ ਦਰਦ ਹੈ, ਇਹਨਾਂ ਨੂੰ ਦਰਦ ਹੈ ਦੇਸ਼ ਦਾ ਕਿ ਕੋਈ ਮੇਰੇ ਗਏ ਬਿਨਾਂ ਕੋਈ ਸੀਟ ਐਸੀ ਨਾ ਰਹਿ ਜੇ ਜਿਹਦੇ ਨਾਲ ਇਹ ਤਾਨਾਸ਼ਾਹੀ ਜਿਹੜੀ ਹੈ ਉਹ ਸਰਕਾਰ 'ਚ ਆ ਜੇ ਤੇ ਮੁੜ ਕੇ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਦਲ ਦੇਣ। ਵੀਰੋ, ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ, ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ। ਤਾਂ ਕਰਕੇ ਤੁਹਾਡੇ ਕੋਲੇ ਆਇਆ, ਤਾਂ ਕਰਕੇ ਫਿਰਦੇ ਆਂ ਧੁੱਪਾਂ 'ਚ। ਕਿਤੇ ਇਹ ਨਾ ਕਹਿ ਦਿਓ ਭਗਵੰਤ ਮਾਨ ਤੇ ਕੇਜਰੀਵਾਲ ਸੰਗਰੂਰ ਤਾਂ ਆ ਗਏ, ਜੇ ਸੁਨਾਮ ਆ ਜਾਂਦੇ ਉੱਥੋਂ ਵੀ ਵੋਟਾਂ ਪਾਉਂਦੇ, ਜੇ ਬਹਾਦਰਗੜ੍ਹ ਆ ਜਾਂਦੇ ਉੱਥੋਂ ਵੋਟਾਂ ਪਾਉਂਦੇ, ਜੇ ਧਨੌਲੇ ਆ ਜਾਂਦੇ ਵੋਟਾਂ ਪਾਉਂਦੇ। ਵੀਰੋ, ਅਸੀਂ ਕੋਈ ਆਪਣੇ ਬੱਚਿਆਂ ਵਾਸਤੇ ਵੋਟਾਂ ਨਹੀਂ ਮੰਗ ਰਹੇ, ਅਸੀਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਹੇ ਹਾਂ, ਤੁਹਾਡੇ ਬੱਚਿਆਂ ਵਾਸਤੇ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ। ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ, ਮੋਟਰਾਂ ਵਾਲੀ ਬਿਜਲੀ ਦਿਨੇ ਵੀ ਆਉਂਦੀ ਹੈ, ਨਹਿਰਾਂ ਕੱਸੀਆਂ 'ਚ ਪਾਣੀ ਆ ਗਿਆ। ਤੇ ਵੀਰੋ, ਮੋਦੀ 10 ਸਾਲਾਂ ਬਾਅਦ ਮੰਗਲ ਸੂਤਰ, 10 ਸਾਲਾਂ ਬਾਅਦ ਸ਼ਮਸ਼ਾਨ ਘਾਟ। ਜੇ ਇੰਡੀਆ ਗਠਬੰਧਨ ਦੀ ਸਰਕਾਰ ਆ ਗਈ, ਤੁਹਾਡੇ ਕੋਲ ਤਿੰਨ ਬੱਕਰੀਆਂ ਨੇ, ਦੋ ਬੱਕਰੀਆਂ ਲੈ ਜਾਣਗੇ, ਦੋ ਮੱਝਾਂ ਨੇ, ਇੱਕ ਮੱਝ ਲੈ ਜਾਣਗੇ, ਜੇ ਮੱਝ ਨਾ ਖੁੱਲ੍ਹੀ ਉਹਦਾ ਸੰਗਲ ਲੈ ਜਾਣਗੇ। ਆਹ ਗੱਲਾਂ ਨੇ ਯਾਰ ਪ੍ਰਧਾਨ ਮੰਤਰੀ ਦੇ ਕਰਨ ਦੀਆਂ। ਇਹ ਅਰਵਿੰਦ ਕੇਜਰੀਵਾਲ ਦੇਸ਼ ਦਾ ਇੱਕੋ ਇੱਕ ਨੇਤਾ ਹੈ, 20 ਦਿਨ ਦੀ ਮੋਹਲਤ ਮਿਲੀ ਹੈ ਕੋਰਟ ਤੋਂ, 1 ਘੰਟਾ ਵੀ ਘਰੇ ਨਹੀਂ ਰਿਹਾ, ਸਿੱਧਾ ਹੀ ਆਉਣ ਸਾਰ ਕਹਿੰਦਾ, ਚਲੋ ਦੇਸ਼ ਬਚਾਉਣ ਵਾਸਤੇ ਚੱਲੀਏ। ਸੋ ਵੀਰੋ, ਅਰਵਿੰਦ ਕੇਜਰੀਵਾਲ ਆਪਣੇ ਵਾਸਤੇ ਵੋਟਾਂ ਨਹੀਂ ਮੰਗਣ ਆਇਆ, ਅਰਵਿੰਦ ਕੇਜਰੀਵਾਲ ਤੁਹਾਡੇ ਬੱਚਿਆਂ ਵਾਸਤੇ ਵੋਟਾਂ। ਜੇ ਦਿੱਲੀ 'ਚ ਇਹਨਾਂ ਨੇ ਸਕੂਲਾਂ ਦਾ ਕੰਮ ਸ਼ੁਰੂ ਕੀਤਾ ਤਾਂ ਆਪਾਂ ਨੂੰ ਪਤਾ ਲੱਗਿਆ, ਆਪਾਂ ਨੇ ਸਕੂਲ ਬਣਾ ਲਏ। ਜੇ ਦਿੱਲੀ 'ਚ ਇਹਨਾਂ ਨੇ ਮੁਹੱਲਾ ਕਲੀਨਿਕ ਸ਼ੁਰੂ ਕੀਤੇ, ਆਪਾਂ ਆਮ ਆਦਮੀ ਕਲੀਨਿਕ ਇੱਥੇ ਸ਼ੁਰੂ ਕਰ ਲਏ। ਜੇ ਦਿੱਲੀ 'ਚ ਬਿਜਲੀ ਫ੍ਰੀ ਕੀਤੀ, ਆਪਾਂ ਕਰਤੀ। ਇਹਨਾਂ ਨੂੰ ਬਿਜਲੀ ਫ੍ਰੀ ਕਰਨੀ ਆਉਂਦੀ ਹੈ। ਬੀਜੇਪੀ ਨੂੰ ਇੱਕੋ ਹੀ ਡਰ ਹੈ ਕਿ ਦੋ ਹੀ ਸਟੇਟਾਂ ਨੇ, ਦਿੱਲੀ ਤੇ ਪੰਜਾਬ, ਜਿੱਥੇ ਬਿਜਲੀ ਫ੍ਰੀ ਹੈ, 24 ਘੰਟੇ ਹੈ, ਰਾਸ਼ਨ ਡੋਰ ਟੂ ਡੋਰ ਮਿਲਦਾ ਹੈ, ਸਰਕਾਰ ਤੁਹਾਡੇ ਘਰੇ ਆਉਂਦੀ ਹੈ, ਤੁਹਾਨੂੰ ਸਰਕਾਰ ਦੇ ਦੁਆਰ ਨਹੀਂ ਜਾਣਾ ਪੈਂਦਾ। ਇਸੇ ਕਰਕੇ ਗ੍ਰਿਫਤਾਰ ਕਰਕੇ ਕਹਿੰਦੇ ਪਾਰਟੀ ਖਤਮ ਕਰ ਦਿਓ। ਪਾਰਟੀ, ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਹੈ। ਉਹ ਵਿਅਕਤੀ ਨੂੰ ਤਾਂ ਫੜ ਲਓਗੇ, ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ, ਦੱਸ ਦਿਓ ਮੋਦੀ। ਉਹਨਾਂ ਦੇ ਆਪਦੇ ਲਾਲੇ ਪੜੇ ਆ। ਹੈਂ? ਕਿੱਕਲੀ? ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਆ ਨਿਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। 3-4 ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ।
ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਸਾਡੀ ਜੜ ਹੁਣ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲਓ ਫਿਰ ਸੰਗਰੂਰ ਵਾਲਿਓ, 4 ਤਰੀਕ ਨੂੰ ਅਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਸਦਾ ਲਈ, ਸਦਾ ਲਈ ਬੋਲੇ ਸੋ ਨਿਹਾਲ। ਜੀ ਅਰਵਿੰਦ ਕੇਜਰੀਵਾਲ ਸਾਹਿਬ।
भारत माता की! इनकलाब! ਬੋਲੇ ਸੋ ਨਿਹਾਲ! सबसे पहले मैं शुक्रिया अदा करना चाहता हूं, इतनी 50 डिग्री सेंटीग्रेड में, इतनी धूप में आप लोग इतनी भारी संख्या में इकट्ठे हुए, इसके लिए बहुत बहुत शुक्रिया। दोस्तों, 1 जून को चुनाव है, कौन कौन जाएगा वोट डालने के लिए? किसको वोट डालोगे? झाड़ू को। किसको वोट डालोगे? कितना नंबर है? 4 नंबर पे है झाड़ू, 4 नंबर पे, याद करके। और आना 1 नंबर है, ਮੀਤ ਹੇਅਰ 4 नंबर झाड़ू, आना 1 नंबर पे है। तो हम लोग आज आपके बीच में इसीलिए आए हैं, आपने हमें 2 साल पहले बहुत प्यार दिया था, विश्वास दिया था, 119, 117 में से 92 सीट दी थी। अब फिर से एक बारी मान साहब के हाथ मजबूत कर दो। 13 की 13 सीट अगर आ गई तो एक तरह से ये 13 एमपी मान साहब के 13 हाथ बनेंगे जो केंद्र सरकार से पंजाब का हक लेके आएंगे। अभी मोदी सरकार गुंडागर्दी करती है, मोदी सरकार पंजाब के हक नहीं देती, ये अकेले लड़ते रहते हैं, मोदी सरकार से अकेले लड़ते रहते हैं। 13 एमपी होंगे तो हम उनसे लड़के आपका हक लेके आएंगे। आज हम आपके बीच में आए हैं। संगरूर इनकी अपनी सीट है, यहां से सबसे बड़े, पूरे देश में सबसे बड़े मार्जिन से जिताना है आपको इनकी सीट से। बिजली किस किस की फ्री हो गई? किस किस के बिजली के बिल जीरो आते हैं? सबके आते हैं? आम आदमी क्लिनिक बन गए? कौन कौन देख, कैसे लगे? अच्छे लगे? दवाइयां फ्री मिलती हैं? डॉक्टर सही इलाज करता है? अब स्कूल भी अच्छे होने लग गए, नौकरियां दिला दी, नौकरी में पैसे तो नहीं देने पड़े किसी को?
पहली बार हो रहा है, 75 साल में पहली बार हो रहा है कि सरकारी नौकरियां फ्री में मिल रही हैं, गरीबों के बच्चों को मिल रही हैं, बिना सिफारिश मिल रही हैं, बिना रिश्वत मिल रही है। तो 2 साल में बहुत अच्छे काम किए, अभी बहुत सारे काम करने बाकी हैं। आपका आशीर्वाद चाहिए, आपका आशीर्वाद लेने के लिए आए हैं। गर्मी बहुत है, वोट डालने जरूर जाना। और आपके पिंड में, आपके मोहल्ले में, आपके गली में जितने झाड़ू के वोट हैं, हर वोट पड़ना चाहिए झाड़ू का। पक्की बात? ਬੋਲੇ ਸੋ ਨਿਹਾਲ।
ਧੰਨਵਾਦ ਜੀ ਸਾਰੇ ਸਾਡੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ 50 ਡਿਗਰੀ 'ਚ ਪਹੁੰਚ ਕੇ ਵੀ ਸਾਡੇ ਮਾਨਯੋਗ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਹੌਸਲਾ ਵਧਾਇਆ ਤੇ ਦੱਸਿਆ ਕਿ ਸੰਗਰੂਰ ਵਾਲੇ ਇਸ ਵਾਰ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਦੇ ਕੇਜਰੀਵਾਲ ਸਾਹਿਬ ਦੇ ਨਾਲ ਨੇ। ਤੇ ਮਾਨ ਸਾਹਿਬ, ਆ ਮੁੰਡੇ ਪਹਿਲਾਂ ਵੀ ਕਹਿ ਰਹੇ ਆ ਵੀ ਭਾਈ ਤੁਹਾਡੇ ਵਾਲਾ ਰਿਕਾਰਡ ਵੀ ਅਸੀਂ ਇੰਪਰੂਵ ਕਰਨਾ। ਇਹ 2014 ਵਾਲਾ। ਪਿਛਲੇ CM ਸਾਹਿਬ ਇੱਕ ਮਹੀਨੇ ਤੋਂ, ਜਦੋਂ ਤੋਂ 45 ਡਿਗਰੀ ਤੋਂ ਟੈਂਪਰੇਚਰ ਉੱਪਰ ਹੋਇਆ ਹੋਇਆ, ਮੈਂ ਜਿਹੜੇ ਪਿੰਡ ਵੀ ਜਾਣਾ, ਹਰੇਕ ਪਿੰਡ ਟਰੈਕਟਰਾਂ ਨਾਲ, ਕੰਬਾਈਨਾਂ ਦੇ ਨਾਲ, ਮੋਟਰਸਾਈਕਲਾਂ ਨਾਲ ਇਹਨਾਂ ਨੌਜਵਾਨਾਂ ਨੇ ਮੇਰਾ ਸਵਾਗਤ ਕੀਤਾ। ਤੇ ਭਰਾ ਮੇਰਿਓ, ਮੈਂ ਤੁਹਾਡਾ ਜਿਹੜਾ ਦੇਣ ਹੈ, ਇਹ ਦੇ ਨਹੀਂ ਸਕਦਾ, ਪਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਮੀਤ ਕੱਲੀ ਵੋਟਾਂ 'ਚ ਮਿਹਨਤ ਨਹੀਂ ਕਰਦਾ। 4 ਜੂਨ ਤੋਂ ਬਾਅਦ ਵੀ ਤੁਹਾਡਾ ਭਰਾ ਦਿਨ ਰਾਤ ਇੱਕ ਕਰ ਦੂਗਾ ਤੁਹਾਡਾ ਮੁੱਲ ਮੋੜਨ ਦੇ ਲਈ, ਸੰਗਰੂਰ ਦੀ ਤਰੱਕੀ ਦੇ ਲਈ, ਸਾਡੇ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਤਰੱਕੀ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਵਾਅਦਾ ਕਰਦਾ, ਮੈਂ ਸੰਗਰੂਰ ਦੀ ਇਲਾਕੇ ਦੀ ਤਰੱਕੀ ਦੇ ਲਈ, ਜਿਵੇਂ ਭਗਵੰਤ ਮਾਨ ਜੀ ਕਹਿੰਦੇ ਆ ਵੀ ਭਾਈ ਮੋਦੀ ਦੀ ਸਰਕਾਰ ਜਾਣੀ ਹੈ ਤੇ ਇੰਡੀਆ ਅਲਾਇੰਸ ਦੀ ਸਰਕਾਰ ਆਉਣੀ ਹੈ, ਇੱਕ ਵਾਰੀ ਉੱਥੇ ਸਰਕਾਰ ਬਣ ਜੇ, ਇਹ ਤੁਹਾਡੇ ਨਾਲ ਵਾਅਦਾ ਹੈ। ਜਿਵੇਂ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਨੇ 77 ਸਾਲ ਦਾ ਰਿਕਾਰਡ ਤੋੜਿਆ, ਇੰਨੇ ਕੰਮ ਕਿਸੇ ਸਰਕਾਰ ਨੇ ਪਹਿਲੇ 2 ਸਾਲਾਂ 'ਚ ਨਹੀਂ ਕਰਵਾਏ। ਮੇਰਾ ਵੀ ਇਹ ਵਾਅਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਲੱਗ ਕੇ ਜੋ ਸੰਗਰੂਰ 'ਚ 75 ਸਾਲ 'ਚ ਨਹੀਂ ਹੋਇਆ, ਇਹ ਤੁਹਾਡਾ ਸੰਗਰੂਰ ਦਾ ਮੁੰਡਾ 5 ਸਾਲਾਂ 'ਚ ਕਰਕੇ ਦਿਖਾਊਗਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।